ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ 30 ਅਪ੍ਰੈਲ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਲਾਗੇ ਛਾਗੇ ਦੇ ਕਿਸਾਨ ਵੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 30 ਅਪ੍ਰੈਲ ਪੰਜਾਬ ਦੇ 7:30 ਵਜੇ ਦੀ ਸਵੇਰ ਦੀਆਂ ਪੰਜਾਬ ਦੀਆਂ ਲਾਈਵ ਸੈਟਲਾਈਟ ਵਿੱਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਹੋਏ ਹਨ। ਕਿਸੇ ਵੀ ਇਲਾਕੇ 'ਚ ਕੋਈ ਬੱਦਲਵਾਈ ਦੇਖਣ ਨੂੰ ਨਹੀਂ ਮਿਲ ਰਹੀ, ਦੇਖਣ ਨੂੰ ਮਿਲ ਵੀ ਰਹੀ ਹੈ ਹਲਕੀ ਫੁਲਕੀ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਘੰਟੇ 'ਚ ਪੰਜਾਬ ਦੇ ਮੌਸਮ, ਆਪਣੇ ਤਕਰੀਬਨ 1-2 ਵਜੇ ਤਾਈਂ ਪੰਜਾਬ ਦਾ ਮੌਸਮ ਠੀਕ ਠਾਕ ਬਣਿਆ ਰਹੂਗਾ, ਸਾਫ਼ ਤੇ ਖੁਸ਼ਕ ਆਪਣੇ। ਬਾਕੀ 4 ਕੁ ਵਜੇ ਆ ਕੇ ਸਿਸਟਮ ਆਪਣੇ ਮਾਝੇ ਦੁਆਬੇ ਵਿੱਚ ਆਊਗਾ, ਸਪੈਸੀਫਿਕ ਆਪਣੇ ਮਾਝੇ ਦੇ ਜ਼ਿਆਦਾਤਰ ਭਾਗਾਂ ਨੂੰ ਹੀ ਕਵਰ ਕਰੂਗਾ। ਜਿੱਦਾਂ ਕੱਲ੍ਹ ਸੀ ਸਿਸਟਮ, ਬਿਲਕੁਲ ਸੇਮ ਉੱਦਾਂ ਸਿਸਟਮ ਹੀ ਆ ਇਹ ਵੀ। ਇਹ ਆਪਣੇ ਮਾਝੇ ਦੇ ਭਾਗਾਂ ਨੂੰ ਕਵਰ ਕਰੂਗਾ, ਥੋੜ੍ਹੇ ਬਹੁਤ ਦੁਆਬੇ ਦੇ ਭਾਗਾਂ ਨੂੰ, ਇਹਨਾਂ 'ਚ ਥੋੜ੍ਹੀਆਂ ਕਾਰਵਾਈਆਂ ਦੇ ਕੇ ਜਾ ਸਕਦਾ ਹੈ, ਹਲਕੇ ਤੋਂ ਦਰਮਿਆਨੀਆਂ, ਜ਼ਿਆਦਾ ਕਾਰਵਾਈ ਦੇ ਅਸਾਰ ਨਹੀਂ ਹਨ, ਹਲਕੇ ਤੋਂ ਦਰਮਿਆਨੀਆਂ ਕਾਰਵਾਈਆਂ ਹੀ ਦੇਖਣ ਨੂੰ ਮਿਲੂਗੀਆਂ ਤੇ ਆਪਣੇ ਹਨੇਰੀ ਚੱਲ ਸਕਦੀ ਹੈ ਠੰਡੀ। ਬਾਕੀ ਹੋਰ ਮੌਸਮ ਪਰ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਦੁਪਹਿਰ ਤੋਂ ਬਾਅਦ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।